ਅਗਿੱਤਾ ਸਾਹਿਬ, Bikram ਸਿੰਘ Majithia ਪਹਿਲਾਂ ਡਰੱਗ ਮਾਮਲੇ ਦੇ ਵਿੱਚ ਸਿੱਟ ਦੇ ਸਵਾਲਾਂ ਦਾ ਸਾਹਮਣਾ ਕਰ ਰਹੇ ਸੀ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਤੇ ਜਿੰਨੀਆਂ ਅਪਡੇਟਸ ਨੇ ਉਹਦੇ ਵਿੱਚ ED ਦੀ ਐਂਟਰੀ ਵੀ ਹੋ ਗਈ ਹੈ, ਯਾਨੀ ਕਿ ਹੁਣ ED ਦਾ ਸ਼ਿਕੰਜਾ ਵੀ ਬਿਕਰਮ ਸਿੰਘ Majithia ਦੇ ਉੱਤੇ ਕੱਸਿਆ ਗਿਆ।
ਬਿਕਰਮ ਸਿੰਘ Majithia ਨੂੰ ਘੇਰਨਾ ਚਾਹੁੰਦੀ ਹੈ। Majithia ਸਾਹਿਬ ਬੇਸ਼ੱਕ ਕਬੂਤਰ ਦੇ ਅੱਖਾਂ ਮੀਚ ਕੇ ਬੈਠਣ ਵਾਂਗ ਬਿੱਲੀ ਦੇ ਤੋਂ ਨਿਡਰ ਹੋ ਸਕਦੇ ਆ, ਕਹਿ ਸਕਦੇ ਆ ਬਿੱਲੀ ਦੇ ਧਮਕੇ ਤੋਂ ਡਰਦੇ ਨੇ ਅਸੀਂ, ਪਰ ਬਿੱਲੀ ਨੇ ਫੜ ਲੈਣਾ ਹੁੰਦਾ। ਈਡੀ ਦੀ ਐਂਟਰੀ ਹੋਈ ਆ, ਬਿਕਰਮ ਸਿੰਘ Majithia ਦੇ ਖਿਲਾਫ ਹੋਈ ਆ ਤੇ ਉਹਨੂੰ ਚਾਰ ਸੌ ਅਠੱਤੀ ਕਰੋੜ ਦਾ ਮਾਮਲਾ ਹੈ ਕੋਈ ਦੇਣ ਲੈਣ ਦਾ। ਸੌ ਸੌ ਕਰੋੜ ਦੇ ਤਾਂ ਕਹਿੰਦੇ ਐਂਟਰੀਆਂ ਨੇ ਸੌ ਸੌ ਕਰੋੜ ਦੀਆਂ।
ਅਗਿੱਤਾ ਸਾਹਿਬ, Bikram ਸਿੰਘ Majithia ਪਹਿਲਾਂ ਡਰੱਗ ਮਾਮਲੇ ਦੇ ਵਿੱਚ ਸਿੱਟ ਦੇ ਸਵਾਲਾਂ ਦਾ ਸਾਹਮਣਾ ਕਰ ਰਹੇ ਸੀ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਤੇ ਜਿੰਨੀਆਂ ਅਪਡੇਟਸ ਨੇ ਉਹਦੇ ਵਿੱਚ ED ਦੀ ਐਂਟਰੀ ਵੀ ਹੋ ਗਈ ਹੈ, ਯਾਨੀ ਕਿ ਹੁਣ ED ਦਾ ਸ਼ਿਕੰਜਾ ਵੀ ਬਿਕਰਮ ਸਿੰਘ Majithia ਦੇ ਉੱਤੇ ਕੱਸਿਆ ਗਿਆ ਹੈ।
ਉਹ ਅਸਲ 'ਚ ਬਿਕਰਮ ਸਿੰਘ Majithia ਨੇ ਗੱਲ ਆਖੀ ਹੈ ਕਿ ਮੈਂ ਕਿਸੇ ਧਮਕੀ ਤੋਂ ਡਰਨ ਵਾਲਾ ਨਹੀਂ ਹਾਂ।
ਹੂੰ
ਵਿਰਸਾ ਸਿੰਘ ਵਲਟੋਹਾ ਸਾਡਾ ਅੱਛਾ ਮਿੱਤਰ ਹੈ, ਉਹ ਕਹਿੰਦਾ ਜੀ ਇਹ ਤਾਂ ਪੰਜਾਬ ਸਰਕਾਰ ਨੇ ਆਪ ਹੀ ਦਿੱਤਾ ਈਡੀ ਨੂੰ ਸਾਰਾ ਸਾਰਾ ਕੁਛ। ਪੰਜਾਬ ਸਰਕਾਰ ਨੇ ਕਿਹਾ ਈਡੀ ਨੂੰ ਆਹ ਚੱਕੋ ਕਾਗਜ਼, ਕਰੋ ਤੁਸੀਂ ਕੰਮ। ਪੰਜਾਬ ਸਰਕਾਰ ਈਡੀ, ਮਤਲਬ ਕਿ ਵਲਟੋਹਾ ਅਨੁਸਾਰ ਤਾਂ ਪੰਜਾਬ ਸਰਕਾਰ ਈਡੀ ਪੰਜਾਬ ਸਰਕਾਰ ਦੀ ਮੰਨਦੀ ਆ। ਇਹਦਾ ਮਤਲਬ ਜਿਹੜੇ ਈਡੀ ਨੇ ਪੰਜਾਬ ਸਰਕਾਰ ਦੇ ਲੋਕਾਂ ਦੇ ਉੱਪਰ ਈਡੀ ਨੇ ਛਾਪੇਮਾਰੀ ਕੀਤੀ ਆ, ਕਈ ਐਮਐਲਏ ਦੇ ਉੱਪਰ ਅੰਦਰ ਵੀ ਨੇ ਕਈ ਕੁਛ ਐਮਐਲਏ ਪੰਜਾਬ ਦੇ, ਈਡੀ ਨੇ ਕੀਤਾ ਕੰਮ। ਇਹਦਾ ਮਤਲਬ ਉਹ ਉਹ ਤਾਂ ਫਿਰ ਵੈਸੇ ਕਰ ਲਿਆ ਉਹਨੇ। ਈਡੀ ਤਾਂ ਮੰਨਦੀ ਆ ਪੰਜਾਬ ਸਰਕਾਰ ਦੀ। ਈਡੀ ਮਤਲਬ ਕਿ ਵਿਰਸਾ ਸਿੰਘ ਵਲਟੋਹਾ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਪੰਜਾਬ ਸਰਕਾਰ ਨੇ ਆਪ ਡਾਕੂਮੈਂਟ ਪੇਸ਼ ਕੀਤੇ ਨੇ। ਡਾਕੂਮੈਂਟ ਪੇਸ਼ ਤਾਂ ਹੀ ਕੀਤੇ ਜਾ ਸਕਦੇ ਜੇ ਡਾਕੂਮੈਂਟ ਹੋਣਗੇ। ਮੈਂ ਕੋਈ ਬਿਕਰਮ ਸਿੰਘ Majithia ਨੂੰ ਕੋਈ ਇਹ ਨਹੀਂ ਵੀ ਡਾਕੂਮੈਂਟ ਉਹਦੇ ਉਹਦੇ ਖਿਲਾਫ ਕੁਝ ਪਿਆ ਹੋਏਗਾ, ਉਹ ਤਾਂ ਜਾਂਚ ਦਾ ਵਿਸ਼ਾ ਹੈਗਾ, ਜਾਂਚ ਹੋਵੇ ਨਾ ਹੋਵੇ। ਪਰ ਈਡੀ ਨੇ ਜਿਵੇਂ ਕਿ ਅਖਬਾਰਾਂ ਵਿੱਚ ਲੱਗਿਆ Majithia ਦੇ ਖਿਲਾਫ ਮੁੜ ਸਕੰਜਾ ਕੱਸਣ ਦੀ ਤਿਆਰੀ ਕਰ ਲਈ ਆ। ਈਡੀ ਬਿਕਰਮ ਸਿੰਘ Majithia ਨੂੰ ਘੇਰਨਾ ਚਾਹੁੰਦੀ ਆ। Majithia ਸਾਹਿਬ ਬੇਸ਼ੱਕ ਕਬੂਤਰ ਦੇ ਅੱਖਾਂ ਮੀਚ ਕੇ ਬੈਠਣ ਵਾਂਗ ਬਿੱਲੀ ਦੇ ਤੋਂ ਨਿਡਰ ਹੋ ਸਕਦੇ ਆ, ਕਹਿ ਸਕਦੇ ਆ ਬਿੱਲੀ ਦੇ ਧਮਕੇ ਤੋਂ ਡਰਦੇ ਨੇ ਅਸੀਂ, ਪਰ ਬਿੱਲੀ ਨੇ ਫੜ ਲੈਣਾ ਹੁੰਦਾ ਕਬੂਤਰ ਨੂੰ, ਅੱਖਾਂ ਮੀਚ ਕੇ ਬੈਠਾ ਨਾ ਜੇ ਉਹ, ਉਹਨੂੰ ਫੜ ਲੈਣਾ ਹੁੰਦਾ। ਈਡੀ ਦੀ ਐਂਟਰੀ ਹੋਈ ਆ, ਬਿਕਰਮ ਸਿੰਘ Majithia ਦੇ ਖਿਲਾਫ ਹੋਈ ਆ ਤੇ ਉਹਨੂੰ ਚਾਰ ਸੌ ਅਠੱਤੀ ਕਰੋੜ ਦਾ ਮਾਮਲਾ ਹੈ ਕੋਈ ਦੇਣ ਲੈਣ ਦਾ। ਸੌ ਸੌ ਕਰੋੜ ਦੇ ਤਾਂ ਕਹਿੰਦੇ ਐਂਟਰੀਆਂ ਨੇ ਸੌ ਸੌ ਕਰੋੜ ਦੀਆਂ।
ਕਹਿੰਦਾ ਪਤਾ ਲੱਗਿਆ ਇਹਨਾਂ ਨੇ ਤੇਰਾਂ ਸਾਲਾਂ ਤੋਂ ਸਿਰਫ ਦੋ ਸਾਲਾਂ ਦੌਰਾਨ ਇਹ ਕਥਿਤ ਸੌ ਸੌ ਕਰੋੜ ਰੁਪਏ ਤੋਂ ਵੱਧ ਦਾ ਲੈਣ ਦੇਣ ਹੋਇਆ। ਇੱਕ ਅਖਬਾਰ ਲਿਖਦਾ ਹੈ ਕਿ ਚਾਰ ਸੌ ਅਠੱਤੀ ਕਰੋੜ ਦਾ ਕੋਈ ਦੇਣ ਲੈਣ ਦੀ ਗੱਲ ਹੈਗੀ ਆ, ਚਾਰ ਸੌ ਅਠੱਤੀ ਕਰੋੜ ਤੋਂ ਵੱਧ ਦੀ ਦੇਣ ਲੈਣ ਦੀ ਗੱਲ ਹੈਗੀ ਆ। ਹਰਚਰਨ ਸਿੰਘ ਭੁੱਲਰ ਦੀ ਜਾਂਚ ਕਰ ਰਹੇ ਨੇ ਜੀ ਨਸ਼ਿਆਂ ਦੀ, ਡਰੱਗਜ਼ ਮਾਮਲੇ ਦੀ। ਛੇ ਹਜ਼ਾਰ ਕਰੋੜ ਦਾ ਡਰੱਗਜ਼ ਮਾਮਲਾ ਹੈਗਾ, ਉਸ ਦੀ ਜਾਂਚ ਕਰ ਰਹੇ ਨੇ ਹਰਚਰਨ ਸਿੰਘ ਭੁੱਲਰ। ਉਹਦੀ ਸਿੱਟ ਹੈ ਜੀ, ਬੁਲਾਇਆ ਬਾਰ-ਬਾਰ ਉਹਨੂੰ, ਮਾਮਲਾ ਕੋਰਟ ਵਿੱਚ ਚਲਿਆ ਗਿਆ ਜੀ, ਮਾਮਲਾ ਵੱਡੇ ਵੱਡੇ ਪੱਧਰ ਤੇ ਪਹੁੰਚਿਆ ਉੱਥੇ। ਹੁਣ ਈਡੀ ਬਿਕਰਮ ਸਿੰਘ Majithia ਤੋਂ ਪੁੱਛਗਿੱਛ ਕਰ ਸਕਦੀ ਆ। ਈਡੀ ਨੇ ਸਾਰੇ ਡਾਕੂਮੈਂਟ ਮੰਗੇ ਨੇ, ਜਿਵੇਂ ਅਖਬਾਰ ਲਿਖਦਾ ਨਾ ਜੀ, ਉਹ ਕਹਿੰਦਾ ਕਿ ਬਿਕਰਮ ਸਿੰਘ Majithia ਨੇ ਜਿਹੜਾ ਉਹਦੇ ਪਰਿਵਾਰ ਦੇ ਖਾਤਿਆਂ ਵਿੱਚ ਜੋ ਵੀ ਜਮ੍ਹਾਂ ਰਾਸ਼ੀ ਹੋਈ ਆ, ਉਹ ਜਾਣਨਾ ਚਾਹੁੰਦੀ ਹੈ ਈਡੀ ਵੀ ਕਿੱਥੋਂ ਜਮ੍ਹਾਂ ਹੋਈ ਆ। ਤੇ ਕਹਿੰਦਾ ਵੀ ਨਾਲੇ ਜਿਹੜੀ ਨਗਦ ਰਾਸ਼ੀ ਕਿਤੋਂ ਇੱਧਰ ਉੱਧਰ ਹਿੱਲੀ ਆ, ਹਿਲਾ ਗੱਲ ਕੀਤੀ ਆ majithia ਵੱਲੋਂ, ਉਹ ਵੀ ਈਡੀ ਜਾਣਨਾ ਚਾਹੁੰਦੀ ਹੈ ਕਿੱਥੋਂ ਕਿਵੇਂ ਹੋਈ ਆ। Bikram Majithia ਭਾਵੇਂ ਆਖ ਰਹੇ ਨੇ ਕਿ ਮੈਨੂੰ ਧਮਕੀਆਂ ਤੋਂ ਡਰ ਨਹੀਂ ਹੈਗਾ, ਮੈਂ ਧਮਕੀਆਂ ਧਮਕੀ ਨਹੀਂ ਹੈਗੀ majithia ਸਾਹਿਬ, ਇਹ ਇਹ ਤੁਹਾਡੇ ਵੱਲ ਈਡੀ ਦਾ ਸ਼ਿਕੰਜਾ ਆ ਰਿਹਾ। ਧਮਕੀ ਹੋ ਹੁੰਦੀ ਆ ਜਿਵੇਂ ਕੇਜਰੀਵਾਲ ਕਹਿੰਦੇ ਮੈਂ ਕਿਸੇ ਪਰਵਾਹ ਨਹੀਂ ਕਰਦਾ, ਅੰਦਰ ਬੈਠਾ ਨਾ,
ਹੂੰ
ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਕਹਿੰਦਾ ਮੁੱਖ ਮੰਤਰੀ ਆ ਮੈਂ, ਅੰਦਰ ਬੈਠਾ। ਹੁਣ ਸੰਜੇ ਸਿੰਘ ਬਹੁਤ ਬੋਲਦਾ ਸੀਗਾ, ਹੁਣ ਘੱਟ ਬੋਲਦਾ, ਸੰਜੇ ਘੱਟ ਬੋਲਦਾ ਨਾ ਹੁਣ।
ਹੂੰ
ਤੇ ਇੱਦਾਂ ਹੀ ਆ, ਈਡੀ ਐਂ ਕਰਦੀ ਆ, ਜਿਹਦੇ ਪਾਸੇ ਨੂੰ ਈਡੀ ਦਾ ਮੂੰਹ ਮੁਹਾਂਦਰਾ ਮੁੜ ਗਿਆ ਨਾ, ਫਿਰ ਉਹ ਪ੍ਰੋਬਲਮ ਚ ਆ ਜਾਂਦਾ ਬੰਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।